ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। ਰੁਪਿੰਦਰ ਕੌਰ ਜਿਹੜੀ ਕਿ ਇੱਕ ਬਈ ਆਪਣੇ ਹੀ ਪਤੀ ਦਾ ਕਤਲ ਕਰ ਦਿੰਦੀ ਆ ਆਪਣੇ ਆਸ਼ਕ ਨਾਲ ਮਿਲ ਕੇ, ਤੇ ਹੁਣ ਇਹ ਕਈ ਦਿਨ ਤੋਂ ਇਹ ਬਹੁਤ ਵੀਡੀਓ ਸਾਹਮਣੇ ਆ ਰਹੀ ਸੀ ਤੇ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਜਿਹਦੇ ਵਿੱਚ ਹੁਣ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਆ। ਤੇ ਚੈਨਲ ਤੇ ਬਣੇ ਰਹੋ, ਪਹਿਲਾਂ ਵੀਡੀਓ ਸੁਣਾਵਾਂਗੇ ਜਿਹੜੀ ਰੁਪਿੰਦਰ ਕੌਰ ਆ ਤੇ ਜਿਹੜਾ ਬਈ ਉਹਨਾਂ ਦਾ ਪਤੀ ਦਾ ਨਾਂ ਗੁਰਵਿੰਦਰ ਸਿੰਘ, ਇੱਕ ਆਸ਼ਕ ਨਾਲ ਮਿਲ ਕੇ ਪਹਿਲਾਂ ਉਹਨੂੰ ਹੋਟਲਾਂ ਦੇ ਵਿੱਚ ਮਿਲਦੀ ਵੀ ਆ ਤੇ ਬਾਅਦ ਦੇ ਵਿੱਚ ਆਪਣੇ ਹੀ ਪਤੀ ਨੂੰ ਨਸ਼ੀਲੀਆਂ ਦਵਾਈਆਂ ਖਵਾ ਕੇ ਉਹਦੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਇਹਨਾਂ ਦੋਨਾਂ ਬੰਨੀਓ ਮਾਰ ਵੀ ਦਿੱਤਾ ਜਾਂਦਾ ਉਹਦੇ ਬੰਨੀ। ਆਪਾਂ ਵੀਡੀਓ ਸਾਂਝੀ ਕਰ ਦਈਏ, ਫਿਰ ਕਰਾਂਗੇ ਅੱਗੇ ਗੱਲਬਾਤ।
ਰੁਪਿੰਦਰ ਕੌਰ ਜਿਹਨੇ ਆਪਣੇ ਪਤੀ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਦਿੱਤਾ, ਅੱਜ ਉਸ ਦੇ ਕੋਲ ਨਾ ਤਾਂ ਦੁਨੀਆ ਵਾਲੇ ਨੇ, ਨਾ ਹੀ ਸਮਾਜ ਉਸ ਦੇ ਨਾਲ ਖੜਾ ਹੈ ਤੇ ਨਾ ਹੀ ਉਸ ਦੇ ਖੁਦ ਦੇ ਮਾਪਿਓ। ਉਹਨਾਂ ਦੇ ਮਾਪਿਓ ਦਾ ਕਹਿਣਾ ਹੈ ਕਿ ਸਾਨੂੰ ਇਸ ਕੁੜੀ ਤੇ ਬੇਹੱਦ ਹੀ ਗੁੱਸਾ ਹੈ, ਸਾਡਾ ਜਵਾਈ ਬਹੁਤ ਹੀ ਜ਼ਿਆਦਾ ਚੰਗਾ ਸੀ ਤੇ ਸਾਨੂੰ ਹੁਣ ਤੱਕ ਯਕੀਨ ਨਹੀਂ ਹੋ ਰਿਹਾ ਕਿ ਇਸ ਦੇ ਵੱਲੋਂ ਆਪਣੇ ਪਤੀ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਮੁਕਾਇਆ ਗਿਆ। ਇਸ ਪੂਰੀ ਘਟਨਾ ਦੀ ਸਾਜ਼ਿਸ਼ ਦੋਹਾਂ ਦੇ ਵੱਲੋਂ ਰਚੀ ਗਈ ਸੀ। ਇਕੱਠੇ ਜਾ ਕੇ ਹੀ ਸਮਾਨ ਲਿਆ ਗਿਆ, ਜ਼ਹਿਰੀਲੀ ਚੀਜ਼ਾਂ ਖਰੀਦੀਆਂ ਗਈਆਂ ਤਾਂ ਕਿ ਉਸ ਮੁੰਡੇ ਦੇ ਅੰਦਰ ਉਹਨਾਂ ਨੂੰ ਪਾ ਦਿੱਤਾ ਜਾਵੇ, ਪਰ ਉਸ ਦੀ ਮਾਤਰਾ ਘੱਟ ਵੱਧ ਹੋਣ ਕਰਕੇ ਹੀ ਗੁਰਵਿੰਦਰ ਸਿੰਘ ਹੋਸ਼ ਦੇ ਵਿੱਚ ਸੀ ਅਤੇ ਉਸਨੇ ਭੱਜ ਕੇ ਪੌੜੀਆਂ ਦੇ ਉੱਪਰ ਜਾ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਦੇ ਵੱਲੋਂ ਉਸ ਨੂੰ ਦਬੋਚ ਲਿਆ ਗਿਆ। ਇਸ ਦੇ ਵਿੱਚ ਦੋ ਤੋਂ ਵੱਧ ਜਾਣੇ ਯਕੀਨਨ ਇਨਵੋਲਵ ਨੇ ਅਤੇ ਇਸ ਪੂਰੀ ਘਟਨਾ ਨੂੰ ਲੈ ਕੇ ਹੁਣ ਗੁਰਵਿੰਦਰ ਦੇ ਪਰਿਵਾਰਕ ਵਕੀਲ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਅਤੇ ਨਾਲ ਹੀ ਇਸ ਗੱਲ ਦੇ ਬਾਰੇ ਵੀ ਦੱਸਿਆ ਗਿਆ ਹੈ ਕਿ ਹੁਣ ਰੁਪਿੰਦਰ ਅਤੇ ਉਸਦੇ ਇਸ ਪ੍ਰੇਮੀ ਹਰਕਵਲ ਨੂੰ ਆਖਿਰਕਾਰ ਕੀ ਸਜ਼ਾ ਹੋ ਸਕਦੀ ਹੈ। ਇਸ ਦੇ ਨਾਲ ਹੀ ਪੁਲਿਸ ਵਾਲਿਆਂ ਦੇ ਵੱਲੋਂ ਵੀ ਹੋਸ਼ ਉਡਾਊ ਖੁਲਾਸੇ ਕੀਤੇ ਗਏ ਨੇ, ਕਿਉਂਕਿ ਇਸ ਕੁੜੀ ਦੇ ਕਰੈਕਟਰ ਬਾਰੇ, ਇਹ ਸਨੈਪਚੈਟ ਤੇ ਕਿਵੇਂ ਗੱਲਾਂ ਕਰਦੇ ਸੀ, ਕਿਹੜੀ ਗਲਤਫਹਿਮੀਆਂ ਦੇ ਵਿੱਚ ਜੀ ਰਹੇ ਸੀ, ਉਹ ਸਭ ਕੁਝ ਪੁਲਿਸ ਨੇ ਲਿਆ ਕੇ ਸਾਹਮਣੇ ਰੱਖ ਦਿੱਤਾ ਹੈ। ਵਿਆਹੀ ਹੋਈ ਕੁੜੀ ਹੋਟਲਾਂ ਦੇ ਵਿੱਚ ਆਪਣੇ ਉਸ ਪ੍ਰੇਮੀ ਹਰਕਵਲ ਨੂੰ ਮਿਲਦੀ ਰਹੀ। ਪਤੀ ਨੂੰ ਆਪਣੀ ਪਤਨੀ ਦੇ ਉੱਪਰ ਇੰਨਾ ਯਕੀਨ ਸੀ। ਗੁਰਵਿੰਦਰ ਨੇ ਰੁਪਿੰਦਰ ਦੇ ਉੱਪਰ ਕਦੇ ਸ਼ੱਕ ਹੀ ਨਹੀਂ ਕੀਤਾ ਕਿ ਉਹ ਸਕਾਰਪੀਓ ਗੱਡੀ ਲੈ ਕੇ ਜਾਂਦੀ ਕਿੱਥੇ ਹੈ। ਹੋਟਲਾਂ ਦੇ ਵਿੱਚ ਉਹ ਜਾਂਦੀ ਸੀ ਅਤੇ ਆਪਣੀ ਪ੍ਰੇਮੀ ਦੇ ਨਾਲ ਰਾਤਾਂ ਗੁਜ਼ਾਰਦੀ ਸੀ। ਇਹ ਕੋਈ ਇੱਕ ਦਿਨ ਦੀ ਪਲੈਨਿੰਗ ਨਹੀਂ ਸੀ ਕਿ ਰੁਪਿੰਦਰ ਕੌਰ ਦੇ ਵੱਲੋਂ ਅਚਾਨਕ ਹੀ ਆਪਣੇ ਪ੍ਰੇਮੀ ਨੂੰ ਘਰ ਮਿਲਣ ਦੇ ਲਈ ਬੁਲਾਇਆ ਗਿਆ ਹੋਵੇ, ਦੋਵੇਂ ਜਾਣੇ ਗਲਤ ਹਾਲਤ ਦੇ ਵਿੱਚ ਹੋਣ ਅਤੇ ਉਸ ਤੋਂ ਬਾਅਦ ਪਤੀ ਨੇ ਦੇਖਿਆ ਹੋਵੇ ਅਤੇ ਫਿਰ ਇਹਨਾਂ ਨੇ ਮਜਬੂਰੀ ਦੇ ਵਿੱਚ ਮਾਰਿਆ ਹੋਵੇ। ਇਹੋ ਜਿਹੀ ਘਟਨਾ ਬਿਲਕੁਲ ਨਹੀਂ ਵਾਪਰੀ ਹੈ। ਪੁਲਿਸ ਦੇ ਵੱਲੋਂ ਬਿਲਕੁਲ ਸਾਫ਼ ਕਰ ਦਿੱਤਾ ਗਿਆ ਹੈ ਕਿ ਇਹ ਬੜੀ ਲੰਮੇ ਸਮੇਂ ਤੋਂ ਪਲੈਨਿੰਗ ਚੱਲ ਰਹੀ ਸੀ ਦੋਵਾਂ ਜਾਣਿਆਂ ਦੀ ਕਿ ਅਸੀਂ ਗੁਰਵਿੰਦਰ ਨੂੰ ਆਪਣੇ ਰਸਤੇ ਦੇ ਵਿੱਚੋਂ ਹਟਾਉਣਾ ਹੈ। ਇਸ ਦੇ ਪਿੱਛੇ ਦਾ ਕਾਰਨ ਉਸ ਦੀ ਜਾਇਦਾਦ ਸੀ, ਉਸ ਦੇ ਮਾਪਿਓ ਜੋ ਕਿ ਵਿਦੇਸ਼ ਦੇ ਵਿੱਚ ਰਹਿੰਦੇ ਸੀ। ਕੁੜੀ ਚੰਗੀ ਤਰ੍ਹਾਂ ਜਾਣਦੀ ਸੀ ਕਿ ਇਸ ਦੀ ਭੈਣ ਵੀ ਕੈਨੇਡਾ ਦੇ ਵਿੱਚ ਹੈ ਅਤੇ ਘਰ ਖੁੱਲੀ ਜ਼ਮੀਨ ਹੈ। ਉਸ ਨੂੰ ਕਿਸੇ ਗੱਲ ਦੀ ਰੋਕ ਟੋਕ ਨਹੀਂ ਸੀ, ਹਰੇਕ ਦਾ ਵਿਸ਼ਵਾਸ ਉਹਨੇ ਜਿੱਤਿਆ ਹੋਇਆ ਸੀ, ਬੁਟੀਕ ਖੋਲ ਕੇ ਦਿੱਤਾ ਹੋਇਆ ਸੀ ਇਸ ਕੁੜੀ ਨੂੰ। ਅਤੇ ਇਸ ਦੀਆਂ ਵੀਡੀਓ ਜਦੋਂ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਦੇਖਦੇ ਹੋ ਤਾਂ ਹੈਰਾਨੀ ਹੁੰਦੀ ਹੈ ਕਿ ਸਭ ਕੁਝ ਹੁੰਦੇ ਸੁੰਦੇ।
ਹਾਂਜੀ, ਹੁਣ ਤੁਸੀਂ ਵੀਡੀਓ ਬਾਈ ਦੇਖ ਹੀ ਲਈ ਆ ਵੀ ਅੱਜ ਦੇ ਟਾਈਮ ਦੇ ਵਿੱਚ, ਕਲਯੁੱਗ ਦੇ ਵਿੱਚ ਕੀ ਕੁਝ ਹੋਈ ਜਾਂਦਾ। ਹੁਣ ਜਿਹੜੀ ਇਹ ਰੁਪਿੰਦਰ ਕੌਰ ਆ, ਕੋਈ ਇਹ ਨਹੀਂ ਵੀ ਇਹਦੇ ਕੋਲ ਕੁਝ ਨਹੀਂ ਸੀਗਾ, ਇਹਨੂੰ ਬੁਟੀਕ ਖੋਲ੍ਹ ਕੇ ਦਿੱਤਾ ਸੀ ਜਿਹੜਾ ਇਹ ਗੁਰਵਿੰਦਰ ਸਿੰਘ ਇਹਦਾ ਪਤਨੀ ਪਤੀ ਆ। ਤੇ ਬਾਕੀ ਇਹ ਜਿਹੜੀ ਕੁੜੀ, ਇਹਨੂੰ ਇਹ ਵੀ ਪਤਾ ਸੀ ਵੀ ਉਹਦੀ ਭੈਣ ਆ ਜਿਹੜੀ ਗੁਰਵਿੰਦਰ ਸਿੰਘ ਦੀ, ਉਹ ਵੀ ਵੀ ਬਾਹਰਲੇ ਦੇਸ਼ ਆ, ਤੇ ਪੈਸਾ ਧੇਲਾ ਫੁੱਲ ਇਹਦੇ ਹੱਥ ਦੇ ਵਿੱਚ ਸੀ। ਪਰ ਫੇਰ ਵੀ ਉਸ ਜਿਹੜਾ ਇਨਸਾਨ ਆ ਗੁਰਵਿੰਦਰ ਸਿੰਘ, ਉਹਨੇ ਇਹਦੇ ਤੇ ਵਿਸ਼ਵਾਸ ਕੀਤਾ ਤੇ ਲੰਬੇ ਸਮੇਂ ਤੋਂ ਇਹਦੀ ਪਲੈਨਿੰਗ ਚੱਲ ਰਹੀ ਸੀ ਇਹਨੂੰ ਮਾਰਨ ਦੀ। ਆਪਣੇ ਆਸ਼ਿਕ ਨਾਲ ਮਿਲ ਕੇ ਹੋਟਲਾਂ ਦੇ ਵਿੱਚ ਰਾਤਾਂ ਵੀ ਗੁਜ਼ਾਰੀਆਂ ਜਾਂਦੀਆਂ। ਤੇ ਇਹ ਜਿਹੜਾ ਹੁਣ ਅੱਜ ਦਾ ਦੌਰ ਆ ਵੀ ਖਬਰਾਂ ਅਕਸਰ ਪੰਜਾਬ ਦੇ ਵਿੱਚ ਦੂਜੇ ਤੀਜੇ ਦਿਨ ਕੋਈ ਨਾ ਕੋਈ ਖਬਰ ਆਈ ਰਹਿੰਦੀ। ਹੁਣ ਇਸ ਮਾਮਲਿਆਂ ਨੂੰ ਗੱਲ ਕਰੀਏ ਲੈ ਕੇ, ਜੇ ਗੱਲ ਕਰੀਏ ਜਲੰਧਰ ਮਾਮਲੇ ਦੀ ਤੇ ਹੁਸ਼ਿਆਰਪੁਰ ਮਾਮਲੇ ਦੀ, ਤਾਂ ਬਈ ਇਹ ਪੰਜਾਬ 'ਚ ਦਿਨ ਬ ਦਿਨ ਘਟਨਾ ਵਾਪਰ ਰਹੀਆਂ। ਤੇ ਹੁਣ ਜਿਹੜੀ ਇਹ ਰੁਪਿੰਦਰ ਕੌਰ ਆਪਣੇ ਹੀ ਆਸ਼ਿਕ ਨਾਲ ਮਿਲ ਕੇ ਲੰਬੇ ਸਮੇਂ ਤੋਂ ਪਲੈਨਿੰਗ ਬਣਾਈ ਜਾਂਦੀ ਹੈ ਵੀ ਆਪਾਂ ਕਿਸੇ ਵੀ ਤਰੀਕੇ ਨੂੰ ਰਾਹ 'ਚੋਂ ਹਟਾਈਏ, ਤਾਂ ਉਹਨੂੰ ਹੁਣ ਬਈ ਇਹ ਕੋਕ ਦੇ ਵਿੱਚ ਨਸ਼ੀਲੀ ਦਵਾਈ ਵੀ ਪਿਆਈ ਜਾਂਦੀ ਹੈ, ਕੋਈ ਗੋਲੀਆਂ ਪਾ ਕੇ ਕੋਕ ਦੇ ਵਿੱਚ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ ਉਹ ਭੱਜਦੇ ਆ ਤਾਂ ਉਹਨੂੰ ਦਬੋਚਿਆ ਜਾਂਦਾ ਦੋਨਾਂ ਬੰਨੀਆਂ, ਉਹਨਾਂ ਬੰਨੀਆਂ ਤੇ ਮਾਰ ਦਿੱਤਾ ਜਾਂਦਾ। ਤਾਂ ਹੁਣ ਇਹ ਪੂਰੀ ਪਲੈਨਿੰਗ ਲੰਬੇ ਸਮੇਂ ਤੋਂ ਸੀ, ਤੇ ਜਿਵੇਂ ਤੁਸੀਂ ਦੇਖ ਹੀ ਰਹੇ ਹੋ ਬਈ ਜਿਹੜੇ ਕਿ ਇਹ ਰੁਪਿੰਦਰ ਕੌਰ ਆਪਣੇ ਆਸ਼ਿਕ ਨਾਲ ਮਿਲ ਕੇ ਇਹਦਾ ਕਤਲ ਕਰ ਦਿੰਦੀ। ਤਾਂ ਇਹ ਵੀਡੀਓ ਕਈ ਦਿਨ ਤੋਂ ਸਾਹਮਣੇ ਆ ਰਹੀ ਸੀ, ਤਾਂ ਅੱਜ ਤੱਕ ਦੀ, ਹੁਣ ਤੱਕ ਦੀ ਵੀਡੀਓ ਜਿਹੜੀ ਕਿ ਸਿਰਫ ਘੰਟਾ ਕੁ ਹੋਇਆ ਵੀਡੀਓ ਆਈ ਨੂੰ, ਵੀ ਜਿਹਦੇ ਵਿੱਚ ਹੁਣ ਤੱਕ ਦੀ ਲੇਟੈਸਟ ਖਬਰ ਆ, ਜਿਹਦੇ ਵਿੱਚ ਗ੍ਰਿਫਤਾਰ ਕਰ ਲਿਆ ਇਹਨਾਂ ਦੋਨਾਂ ਨੂੰ। ਤੇ ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ, ਸਜ਼ਾ ਇਹਨਾਂ ਨੂੰ ਕੜੀ ਤੋਂ ਕੜੀ ਮਿਲਣੀ ਚਾਹੀਦੀ ਹੈ, ਇਸ ਪਰਿਵਾਰ ਵੱਲੋਂ ਕਹਿਣਾ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤਾਂ ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।